ਭਗਤੀ ਲਾਇਨ ਜੀਵ ਦਾਨ ਦੇ ਭਗਤੀ ਲਾਇਨ।
ਸਾਰੀ ਸੰਗਤ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਹੁਤ ਵੱਡਾ ਸੇਵਾ ਦਾ ਮਹਾਕੁੰਭ ਮਹਾਂਪੁਰਖ ਬਾਬਾ ਸੁੱਖਾ ਸਿੰਘ ਸਾਹਿਬ ਜੀ ਹੋਣਾਂ ਨੇ ਚਲਾਇਆ ਹੋਇਆ, ਜੋ ਜਦੋਂ ਪਰਜਾ ਉੱਤੇ, ਜਨਤਾ ਉੱਤੇ, ਕਿਸਾਨ ਉੱਤੇ, ਜਵਾਨ ਉੱਤੇ ਕੋਈ ਵੀ ਮੁਸੀਬਤ ਆਵੇ, ਉਦੋਂ ਜਦੋਂ ਸਰਕਾਰਾਂ ਫੇਲ ਹੋ ਜਾਣ, ਸਰਕਾਰਾਂ ਆਪਣਾ ਕੰਮ, ਆਪਣਾ ਫਰਜ਼ ਛੱਡ ਜਾਣ, ਫਰਜ਼ ਭੁੱਲ ਜਾਣ, ਤੇ ਉਦੋਂ ਫਿਰ ਜਿਹੜੇ ਰੱਬ ਨੂੰ ਮੰਨਣ ਵਾਲੇ ਸਾਧੂ ਨੇ, ਉਹ ਦੁਨੀਆ ਵਿੱਚ ਉਤਰ ਕੇ ਉਹ ਕਿਵੇਂ ਸਰਵਣ ਕਰਵਾਉਂਦੀ ਹੈ ਕਿ ਜਿਹੜੀ ਅੰਦਰੋਂ ਭਿੱਜ ਕੇ ਸ਼ਰਧਾ ਤੇ ਭਾਵਨਾ ਦੇ ਨਾਲ ਕੀਤੀ ਹੋਈ ਅਰਦਾਸ ਹੋਵੇ, ਅਰਦਾਸ ਦੀ ਕੋਈ ਸਾਨ ਜੀਵ ਜੰਤੂ ਤੇ ਏਦਾਂ ਦੀ ਕੋਈ ਵੀ ਆਫਤ ਨਾ ਆਵੇ। ਸਾਰੇ ਆਖੀਏ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਅਸੀਂ ਉਹਨਾਂ ਨੇ ਵੀ ਆਪਣੇ ਮੁਬਾਰਕ ਚਰਨ ਪਾਏ, ਉਹ ਬਹੁਤ ਪਿਆਰੇ ਸਿੱਖ ਹੋਏ ਨੇ। ਮੀਰੀ ਪੀਰੀ ਦੇ ਮਾਲਕ ਸੋਹਣਿਆਂ ਦੇ ਸੁਲਤਾਨ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ। ਪਰ ਜਦੋਂ ਬਾਬਾ ਜੀ ਦੀ ਓਏ ਆ ਯਾ ਇਧਰ ਕੀ ਕਰਨਾ, ਮੱਥਾ ਟੇਕਿਆ ਜਾ ਰਿਹਾ ਹੈ। ਜਿਨ੍ਹਾਂ ਨੇ ਬਾਬਾ ਜੀ ਹੋਣਾਂ ਦਾ ਸੰਦੇਸ਼ ਸਾਡੇ ਤੱਕ ਪਹੁੰਚਾਇਆ,
ਕਰੋ। ਸਤਿਗੁਰਾਂ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਕਿਰਪਾ ਕਰੋ, ਇਸ ਤਰ੍ਹਾਂ ਹੀ ਆਪਾਂ ਸਾਰੇ ਸਮਾਜ ਸੇਵਾ ਕਰਦੇ ਰਹੀਏ, ਗੁਰੂ ਘਰ ਨਾਲ, ਗੁਰੂ ਸੇਵਾ ਨਾਲ, ਗੁਰੂ ਪੰਥ ਨਾਲ, ਗੁਰੂ ਗ੍ਰੰਥ ਨਾਲ ਆਪਾਂ ਜੁੜੇ ਰਹੀਏ। ਸੋ ਸਤਿਗੁਰਾਂ ਦੇ ਚਰਨਾਂ 'ਚ ਸੇਵਾ ਔਰ ਸਿਮਰਨ ਦੀ ਦਾਤ ਹੀ ਮੰਗਣਾ ਕਰੋ, ਮੇਰੀ ਇਹ ਸਭ ਨੂੰ ਬੇਨਤੀ ਹੈ।
ਇਹ ਨਾ ਆਖਿਆ ਵੀ।